ਹਾਂਜੀ ਬੇਟਾ, ਸਵਾਗਤ ਆ ਤੁਹਾਡਾ ਇੱਕ ਵਾਰ ਫੇਰ ਤੁਹਾਡੇ ਆਪਣੇ ਇਸ ਐਜੂਕੇਸ਼ਨਲ YouTube channel ਤੇ। ਅੱਜ ਇਸ ਵੀਡੀਓ ਵਿੱਚ ਬੇਟਾ ਆਪਾਂ ਤੁਹਾਡੇ ਲਈ ਦਸਵੀਂ ਜਮਾਤ ਲਈ ਇੱਕ ਮੈਥ ਦਾ ਬੋਰਡ ਦਾ ਪੇਪਰ ਹੱਲ ਕਰਾਂਗੇ। ਤਾਂ ਧਿਆਨ ਨਾਲ ਬੇਟਾ ਵੀਡੀਓ ਨੂੰ ਦੇਖਣਾ, ਸਮਝਣਾਗਾ। ਇਹੋ ਜਿਹੇ ਕੁਐਸਚਨ ਤੁਹਾਨੂੰ ਪੇਪਰ ਦੇ ਵਿੱਚ ਆ ਸਕਦੇ ਆ ਵੀ ਇੰਪੋਰਟੈਂਟ ਹੈ ਨਾ, ਤਾਂ ਇਹੋ ਜਿਹੇ ਆਉਣੇ ਆਪਾਂ ਨੂੰ ਫਾਈਨਲ ਐਗਜ਼ਾਮ ਲਈ। ਚਲੋ ਵੀ ਸਟਾਰਟ ਕਰਦੇ ਆਪਾਂ ਫਸਟ ਕੁਐਸਚਨ ਤੋਂ। ਤਾਂ ਪਹਿਲਾ ਕੁਐਸਚਨ ਆ ਵੀ ਹੇਠ ਲਿਖਿਆਂ ਵਿੱਚੋਂ ਅਪਰਿਮੇਯ ਸੰਖਿਆ ਚੁਣੋ ਵੀ, ਠੀਕ ਹੈ। ਤਾਂ ਇਹਨਾਂ ਵਿੱਚੋਂ ਅਪਰਿਮੇਯ ਸੰਖਿਆ ਕਿਹੜੀ ਹੈ ਪੁੱਤ? ਵਰਗਮੂਲ ਚੌਦਾਂ, ਕਿਉਂਕਿ ਉਹ ਵਰਗਮੂਲ ਦੇ ਵਿੱਚੋਂ ਬਾਹਰ ਨਹੀਂ ਆ ਸਕਦੀ, ਬਾਕੀ ਬਾਹਰ ਆ ਸਕਦੀਆਂ। ਇਹ ਤਿੰਨ ਬਣ ਜੂ, ਇਹ ਪੰਜ ਬਣ ਜੂਗਾ, ਇਹ ਛੇ ਬਣ ਜੂਗਾ, ਠੀਕ ਹੈ। ਤਾਂ ਨੈਕਸਟ ਕੁਐਸਚਨ ਹੈ, ਦੋ ਘਾਤੀ ਬਹੁਪਦ ax ਦੀ ਦੋ bx c ਲਈ ਸਿਫਰਾਂ ਦਾ ਜੋੜ ਕੀ ਹੁੰਦਾ ਵੀ? ਸਿਫਰਾਂ ਦਾ ਜੋੜ ਕੀ ਹੁੰਦਾ? ਮਾਈਨਸ b ਬਟਾ a ਹੁੰਦਾ ਹੈ। ਉਸ ਤੋਂ ਬਾਅਦ ਵੀ ਆਲੇਖ ਆਪਾਂ ਨੂੰ ਦਿੱਤਾ ਹੋਇਆ ਪੁੱਤ, ਦੇ ਵਿੱਚ px ਦੇ ਸਿਫਰਾਂ ਦੀ ਗਿਣਤੀ ਦੱਸਣੀ ਹੈ। ਤਾਂ ਜਿੰਨੇ ਵਾਰ x ਧੁਰੇ ਨੂੰ ਕੱਟਦਾ ਵੀ ਉਹ ਦੇਖ ਲਾਂਗੇ ਆਪਾਂ। ਤਿੰਨ ਵਾਰ ਕੱਟਦਾ ਤਾਂ ਤਿੰਨ ਸਿਫਰਾਂ ਨੇ ਇਸ ਦੀਆਂ। ਉਸ ਤੋਂ ਬਾਅਦ ਸਮੀਕਰਨਾਂ ਦਾ ਜੋੜਾ ਜੇਕਰ a one ਬਟਾ a to ਬਰਾਬਰ ਨਹੀਂ b one ਬਟਾ b to ਤਾਂ ਕਿਹੜਾ ਸਹੀ ਹੈ ਵੀ? ਤਾਂ ਕਿਹੜਾ ਹੋਊਗਾ ਵੀ? ਕੱਟਦੀਆਂ ਰੇਖਾਵਾਂ ਹੋਊਗਾ ਇਹਦੇ ਵਿੱਚ ਉੱਤਰ। ਜੇਕਰ ਇੱਕ ਬਟਾ ਦੋ ਸਮੀਕਰਨ ਦਾ ਮੂਲ ਹੈ ਵੀ ਤਾਂ k ਦੀ ਕੀਮਤ ਕੀ ਹੈ? ਤਾਂ x ਨੂੰ ਪੁੱਤ ਆਪਾਂ ਇੱਕ ਬਟਾ ਦੋ ਇੱਥੇ ਭਰ ਦਾਂਗੇ ਇਸ ਸਮੀਕਰਨ ਦੇ ਵਿੱਚ, x ਨੂੰ ਆਪਾਂ ਇੱਕ ਬਟਾ ਦੋ ਭਰ ਦਾਂਗੇ। ਉਸ ਤੋਂ ਬਾਅਦ ਇੱਕ ਬਟਾ ਦੋ ਦਾ ਸਕੁਏਅਰ ਕਰਾਂਗੇ, ਇੱਕ ਬਟਾ ਚਾਰ ਆ ਜੂ। ਅੱਗੇ ਇੱਕ ਬਟਾ ਦੋ k minus ਪੰਜ ਬਟਾ ਚਾਰ ਬਰਾਬਰ ਜ਼ੀਰੋ। ਦੇਖੋ ਇੱਥੇ ਇੱਕ ਬਟਾ ਚਾਰ ਪਲੱਸ ਦਾ, ਇੱਥੇ ਮਾਈਨਸ ਪੰਜ ਬਟਾ ਚਾਰ ਮਾਈਨਸ ਦਾ, ਮਤਲਬ ਓਵਰਆਲ ਮਾਈਨਸ ਚਾਰ ਬਟਾ ਚਾਰ ਬਣ ਜੂਗਾ। ਕਹਿਣ ਦਾ ਮਤਲਬ ਮਾਈਨਸ ਚਾਰ ਬਟਾ ਚਾਰ ਮਤਲਬ ਇੱਕ ਬਣ ਜੂਗਾ, ਠੀਕ ਹੈ। ਮਾਈਨਸ ਦਾ ਮਾਈਨਸ ਦਾ ਚਾਰ ਬਟਾ ਚਾਰ, ਇਹਨਾਂ ਦੋਨਾਂ ਨੂੰ ਹੱਲ ਕਰਕੇ ਪੁੱਤ ਮਾਈਨਸ ਦਾ ਚਾਰ ਬਟਾ ਚਾਰ ਬਣ ਜੂਗਾ, ਠੀਕ ਹੈ। ਚਾਰ ਬਟਾ ਚਾਰ ਨੂੰ ਕੱਟ ਦਾਂਗੇ, ਮਾਈਨਸ ਇੱਕ ਬਣ ਜੂ, ਮਾਈਨਸ ਇੱਕ ਉੱਧਰ ਜਾ ਕੇ ਪਲੱਸ ਦਾ ਹੋ ਜੂਗਾ, ਮਤਲਬ ਇੱਕ ਬਟਾ ਦੋ ਕੇ ਬਰਾਬਰ ਇੱਕ ਹੋ ਜੂਗਾ, ਪਲੱਸ ਦਾ ਦੋ ਉੱਧਰ ਜਾ ਕੇ ਗੁਣਾ ਹੋ ਜੂਗਾ ਤਾਂ ਕੇ ਬਰਾਬਰ ਕਿੰਨਾ ਹੋ ਜੂ? ਦੋ ਹੋ ਜੂਗਾ ਵੀ। ਤਾਂ ਕੇ ਦਾ ਜਿਹੜਾ ਉੱਤਰ ਹੈ ਇੱਥੇ ਕੀ ਆਊਗਾ? ਦੋ, ਪਹਿਲੀ ਆਪਸ਼ਨ। ਉਸ ਤੋਂ ਬਾਅਦ ਵੀ ਸਮੀ ਆਪਣੇ ਕੋਲ ਅੰਕ ਗਣਿਤਕ ਲੜੀ ਦਿੱਤੀ ਹੈ, ਇਹਦਾ ਵੀਹਵਾਂ ਪਦ ਦੱਸਣਾ ਵੀ। ਵੀਹਵਾਂ ਪਦ ਬਣੂਗਾ ਪੁੱਤ a plus ਉੱਨੀ ਡੀ, ਠੀਕ ਹੈ। ਇਹ ਆਪਣੇ ਕੋਲੇ ਮਾਈਨਸ ਦਸ ਹੈ, ਉੱਨੀ ਡੀ ਆਪਣੇ ਕੋਲੇ ਕਿੰਨਾ ਪੁੱਤ? ਦੋ ਦੇ ਵਿੱਚੋਂ ਜੇ ਅਸੀਂ ਮਾਈਨਸ ਦੋ ਘਟਾਵਾਂਗੇ ਤਾਂ ਇਹ ਚਾਰ ਬਣ ਜੂਗਾ, ਡੀ ਚਾਰ ਬਣ ਜੂਗਾ। ਉੱਨੀ ਚੌਕਾ ਛਿਹੱਤਰ ਹੁੰਦੇ ਆ, ਛਿਹੱਤਰ ਦੇ ਵਿੱਚੋਂ ਦਸ ਨਿਕਲ ਜਾਣਗੇ, ਕਿੰਨਾ ਆ ਜਾਊਗਾ ਵੀ? ਛਿਆਹਠ, ਪਲੱਸ ਦਾ ਛਿਆਹਠ ਆ ਜਾਊਗਾ, ਮਤਲਬ ਪਹਿਲੀ ਆਪਸ਼ਨ ਸਹੀ ਹੋ ਜੂ। ਚੱਕਰ ਦੇ ਉੱਪਰ ਸਥਿਤ ਕਿਸੇ ਵੀ ਬਿੰਦੂ ਤੋਂ ਚੱਕਰ 'ਤੇ ਕਿੰਨੀਆਂ ਸਪਰਸ਼ ਰੇਖਾਵਾਂ ਖਿੱਚੀਆਂ ਜਾ ਸਕਦੀਆਂ? ਜੇ ਚੱਕਰ ਦੇ ਉੱਪਰ ਕੋਈ ਬਿੰਦੂ ਆ ਵੀ, ਉਸ ਤੋਂ ਅਸੀਂ ਕਿੰਨੀਆਂ ਸਪਰਸ਼ ਰੇਖਾਵਾਂ ਖਿੱਚ ਸਕਦੇ ਹਾਂ? ਇੱਕ। ਉਸ ਤੋਂ ਬਾਅਦ ਛੇ ਮੀਟਰ ਲੰਬਾਈ ਵਾਲੇ ਇੱਕ ਲੰਬ ਰੂਪ ਵਿੱਚ ਖੜ੍ਹੇ ਖੰਭੇ ਦੀ ਜ਼ਮੀਨ ਦੇ ਪਰਛਾਵੇਂ ਦੀ ਲੰਬਾਈ ਚਾਰ ਮੀਟਰ ਹੈ, ਠੀਕ ਹੈ, ਐਵੇਂ, ਠੀਕ ਹੈ। ਛੇ ਮੀਟਰ ਲੰਬਾਈ ਵਾਲਾ ਖੰਭਾ, ਉਹਦੇ ਪਰਛਾਵੇਂ ਦੀ ਲੰਬਾਈ ਚਾਰ ਹੈ, ਇਹ ਇਹਦਾ ਪਰਛਾਵਾਂ ਹੋ ਗਿਆ। ਤਾਂ ਉਸੇ ਹਿਸਾਬ ਨਾਲ ਮੀਨਾਰ ਇੱਕ ਜਿਹਦੇ ਪਰਛਾਵੇਂ ਦੀ ਲੰਬਾਈ ਅਠਾਈ ਆ ਵੀ, ਅਤੇ ਮੀਨਾਰ ਦੀ ਉਚਾਈ ਅਸੀਂ ਐਚ ਦੱਸਣੀ ਆ। ਤਾਂ ਇਹ ਸਮਰੂਪਤਾ ਦਾ ਕੰਸੈਪਟ ਆ ਵੀ। ਤਾਂ ਛੇ ਬਟਾ ਚਾਰ ਬਰਾਬਰ ਐਚ ਬਟਾ ਅਠਾਈ ਹੋਊਗਾ, ਮਤਲਬ ਛੇ ਬਟਾ ਚਾਰ ਬਰਾਬਰ ਐਚ ਬਟਾ ਅਠਾਈ, ਭੁਜਾਵਾਂ ਦਾ ਅਨੁਪਾਤ ਬਰਾਬਰ ਕਰ ਦਾਂਗੇ, ਠੀਕ ਹੈ। ਦੇਖੋ ਚਾਰ ਤੋਂ ਬਣ ਗਿਆ ਅਠਾਈ, ਚਾਰ ਸੱਤ ਅਠਾਈ, ਛੇ ਤੋਂ ਕੀ ਬਣੂਗਾ? ਬਿਆਲੀ, ਛੇ ਸੱਤ ਬਿਆਲੀ, ਤਾਂ ਜਿਹੜੀ ਉਹਦੀ ਲੰਬਾਈ ਬਣੂਗੀ ਉਹ ਬਿਆਲੀ ਮੀਟਰ ਬਣ ਜੂਗੀ। ਪਹਿਲੀ ਆਪਸ਼ਨ ਸਹੀ ਹੋ ਜੂਗੀ, ਬਿਆਲੀ ਮੀਟਰ। ਕੋਸੀਕੈਂਟ ਜ਼ੀਰੋ।
ਦੇਖੋ ਤੁਸੀਂ, ਜਿਹੜਾ ਸਾਈਨ ਜ਼ੀਰੋ ਹੁੰਦਾ ਬੇਟਾ, ਉਹ ਜ਼ੀਰੋ ਹੁੰਦਾ, ਤਾਂ ਕੋਸੀਕੈਂਟ ਜ਼ੀਰੋ ਸਾਈਨ ਦਾ ਉਲਟ ਹੁੰਦਾ, ਤਾਂ ਉਹ ਕੀ ਬਣੂਗਾ? ਪਰਿਭਾਸ਼ਿਤ ਨਹੀਂ। ਉਸ ਤੋਂ ਬਾਅਦ ਸਾਈਨ ਦੋ ਏ ਦੋ ਸਾਈਨ ਏ ਕਦੋਂ ਸੱਚ ਹੁੰਦਾ ਵੀ? ਜਦੋਂ ਏ ਕੀ ਹੋਵੇ? ਜ਼ੀਰੋ ਹੋਵੇ। ਪਹਿਲੀ ਆਪਸ਼ਨ ਸਹੀ ਬਣ ਜੂਗੀ। ਛੇ ਸੈਂਟੀਮੀਟਰ ਅਰਧਵਿਆਸ ਵਾਲੇ ਚੱਕਰ ਦੇ ਅਰਧਵਿਆਸੀ ਖੰਡ ਦਾ ਖੇਤਰਫਲ ਦੱਸੋ ਵੀ ਜਿਹਦਾ ਕੋਣ ਸੱਠ ਹੈ, ਕਿੰਨਾ ਬਣੂਗਾ ਵੀ? ਥੀਟਾ ਬਟਾ ਤਿੰਨ ਸੌ ਸੱਠ ਪਾਈ ਆਰ ਦੀ ਦੋ ਭਰ ਦਾਂਗੇ, ਸੱਠ ਬਟਾ ਤਿੰਨ ਸੌ ਸੱਠ, ਪਾਈ ਨੂੰ ਭਰ ਦਾਂਗੇ ਬਾਈ ਬਟਾ ਸੱਤ, ਆਰ ਆਪਣੇ ਕੋਲ ਕਿੰਨਾ ਦਿੱਤਾ ਵੀ? ਛੇ ਗੁਣਾ ਛੇ, ਤਾਂ ਜ਼ੀਰੋ ਨਾਲ ਜ਼ੀਰੋ ਕੱਟ ਦਿਓ, ਛੱਤੀ ਇੱਧਰ ਕੱਟਿਆ ਗਿਆ, ਛੇ ਗੁਣਾ ਛੇ ਬਾਈ, ਛਿਕਾ ਛੇ ਨੂੰ ਬਾਰਾਂ, ਛੇ ਨੂੰ ਬਾਰਾਂ ਤੇ ਇੱਕ ਤੇਰਾਂ, ਇੱਕ ਸੌ ਬੱਤੀ ਬਟਾ ਸੱਤ ਆ ਜਾਊਗਾ ਵੀ, ਇੱਕ ਸੌ ਬੱਤੀ ਬਟਾ ਸੱਤ ਸੈਂਟੀਮੀਟਰ ਦਾ ਮਤਲਬ ਪਹਿਲੀ ਆਪਸ਼ਨ। ਉਸ ਤੋਂ ਬਾਅਦ ਅੱਠ ਛੇ ਪੰਜ ਜਿਹੜੀਆਂ ਡਿਮੈਂਸ਼ਨ ਦਿੱਤੀਆਂ, ਲੰਬਾਈ, ਚੌੜਾਈ, ਉਚਾਈ, ਆਇਤਨ ਕੀ ਹੋਊਗਾ? ਲੰਬਾਈ ਗੁਣਾ ਚੌੜਾਈ ਗੁਣਾ ਉਚਾਈ ਹੋਊਗਾ। ਤਾਂ ਦੇਖ ਲਓ, ਛੇ ਪੰਜ ਤੀਹ, ਤੀਹ ਅੱਠ ਅੱਠ ਤੀਹ ਚੌਵੀ, ਦੋ ਸੌ ਚਾਲੀ ਸੈਂਟੀਮੀਟਰ ਦੀ ਤਿੰਨ ਹੋਊਗਾ। ਉਸ ਤੋਂ ਬਾਅਦ ਵੀ ਵੇਲਣ ਦੇ ਆਇਤਨ ਦਾ ਕੀ ਸੂਤਰ ਬਾਈ? ਪਾਈ ਆਰ ਦੀ ਦੋ ਐਚ। ਉਸ ਤੋਂ ਬਾਅਦ ਹੈ ਵੀ ਇਹਦੇ ਵਿੱਚ ਆਪਣੇ ਕੋਲੇ ਟੇਬਲ ਦਿੱਤਾ ਹੋਇਆ, ਇਹਦੇ ਵਿੱਚ ਬਹੁਲਕ ਜੀਵਨ ਕਾਲ ਕੀ ਹੋਊਗਾ? ਠੀਕ ਹੈ, ਤਾਂ ਇਹ ਪੁੱਤ ਵੈਸੇ ਕੁਐਸਚਨ ਹੁਣ ਪਾ ਰੱਖਿਆ ਛੇ ਨੰਬਰ ਦਾ ਗਾ, ਤਾਂ ਕੱਢ ਲਓਗੇ। ਇਹਦੇ ਵਿੱਚ ਆਨਸਰ ਆ ਜਿਹੜਾ ਪਹਿਲਾ, ਉਮੀਦ ਆ ਪਹਿਲਾਂ ਹੀ ਆਊਗਾ, ਤੁਹਾਡੀ ਬੁੱਕ ਦੇ ਵਿੱਚੋਂ ਹੀ ਹੋਊਗਾ ਇਹ, ਠੀਕ ਹੈ। ਉਸ ਤੋਂ ਬਾਅਦ ਕਿਸੇ ਇਹ ਐਡਾ ਕੁਐਸਚਨ ਆ ਜਿਹੜਾ ਇੱਕ ਨੰਬਰ ਦੇ ਵਿੱਚ ਨਹੀਂ ਆ ਸਕਦਾ ਨਾ, ਸਾਨੂੰ ਵੀ ਪਤਾ ਇਹ। ਕਿਸੇ ਨਿਸ਼ਚਿਤ ਘਟਨਾ ਦੀ ਸੰਭਾਵਨਾ ਸੰਭਾਵਨਾ ਘਟਨਾ ਦੇ ਵਾਪਰਨ ਦੀ ਸੰਭਾਵਨਾ ਕੀ ਹੁੰਦੀ ਹੈ ਵੀ? ਇੱਕ ਹੁੰਦੀ ਹੈ। ਉਸ ਤੋਂ ਬਾਅਦ ਬਵੰਜਾ ਪੱਤਿਆਂ ਦੀ ਤਾਸ਼ ਵਿੱਚੋਂ ਇੱਕ ਪੱਤਾ ਬਾਹਰ ਕੱਢਿਆ ਗਿਆ, ਲਾਲ ਚਿੱਤਰ ਪੱਤਾ ਹੋਣ ਦੀ ਕੀ ਸੰਭਾਵਨਾ? ਲਾਲ ਚਿੱਤਰ ਪੱਤੇ ਕਿੰਨੇ ਹੋਣਗੇ ਵੀ? ਛੇ ਹੋਣਗੇ। ਕਿਹੜੇ ਕਿਹੜੇ? ਪਾਣ ਅਤੇ ਇੱਟ ਵਾਲੇ, ਟੋਟਲ ਪੱਤੇ ਹੋਣਗੇ ਬਵੰਜਾ, ਠੀਕ ਹੈ। ਤੈਨੂੰ ਅਸੀਂ ਤਿੰਨ ਦੋ ਤੇ ਕੱਟ ਦਈਏ, ਤਿੰਨ ਦੂਣੀ ਛੇ, ਛੱਬੀ ਦੂਣੀ ਬਵੰਜਾ, ਤਾਂ ਤਿੰਨ ਬਟਾ ਛੱਬੀ ਪਹਿਲੀ ਆਪਸ਼ਨ। ਜੇ ਰੇਖੀ ਸਮੀਕਰਨਾਂ ਦਾ ਜੋੜਾ ਅਸੰਗਤ ਹੈ ਤਾਂ ਆਲੇਖ ਹਮੇਸ਼ਾ ਸਮਾਂਤਰ ਹੋਵੇਗਾ, ਇਹ ਬਿਲਕੁਲ ਸਹੀ ਹੈ ਵੀ। ਤਿੰਨ ਚਾਰ ਦਾ ਲਸਵਾ ਬਾਰਾਂ ਹੈ, ਇਹ ਵੀ ਸਹੀ ਹੈ। ਦੋ ਐਕਸ ਦੀ ਦੋ ਮਾਈਨਸ ਐਕਸ ਮਾਈਨਸ ਦੋ ਘਾਤੀ ਸਮੀਕਰਨ, ਇਹ ਵੀ ਸਹੀ ਹੈ। ਚੱਕਰ ਦੀਆਂ ਵੱਧ ਤੋਂ ਵੱਧ ਇੱਕ ਚੱਕਰ ਦੀਆਂ ਵੱਧ ਤੋਂ ਵੱਧ ਸਮਾਂਤਰ ਸਪਰਸ਼ ਰੇਖਾਵਾਂ ਦੋ ਹੀ ਹੋ ਸਕਦੀਆਂ, ਇਹ ਵੀ ਬਿਲਕੁਲ ਸਹੀ ਹੈ। ਐਕਸ ਧੁਰੇ 'ਤੇ ਕਿਸੇ ਬਿੰਦੂ ਦੋ ਚਾਰ ਦੀ ਦੂਰੀ ਐਕਸ ਧੁਰੇ ਤੋਂ ਦੂਰੀ ਹੈ ਜਿਹੜੀ ਉਹ ਚਾਰ ਹੈ, ਇਹ ਵੀ ਸਹੀ ਹੈ। ਉਸ ਤੋਂ ਬਾਅਦ ਟੈਨ ਨੱਬੇ ਮਾਈਨਸ ਥੀਟਾ ਕੋਟ ਥੀਟਾ ਹੁੰਦਾ, ਇਹ ਵੀ ਸਹੀ ਹੈ। ਅੰਕੜਿਆਂ ਦੀ ਮੱਧਿਕਾ ਚਾਰ ਹੈ, ਠੀਕ ਹੈ ਵੀ। ਇਹ ਆਪਾਂ ਦੇਖ ਲੈਂਦੇ ਹਾਂ, ਪਹਿਲਾਂ ਵਾਧੇ ਕ੍ਰਮ 'ਚ ਲਾਵਾਂਗੇ, ਪਹਿਲਾਂ ਦੋ ਲਾ ਦਾਂਗੇ, ਫਿਰ ਤਿੰਨ ਦੋ ਵਾਰੀ ਆ ਵੀ, ਠੀਕ ਹੈ, ਫਿਰ ਚਾਰ ਹੈ, ਪੰਜ ਵੀ ਦੋ ਵਾਰੀ ਹੈ, ਠੀਕ ਹੈ, ਫਿਰ ਛੇ ਹੈ। ਤਾਂ ਦੇਖੋ ਤਿੰਨ ਇੱਧਰ ਛੱਡ ਦਿਓ, ਤਿੰਨ ਇੱਧਰ ਛੱਡ ਦਿਓ, ਕੀ ਹੈ ਮੱਧਿਕਾ ਵੀ? ਚਾਰ ਹੈ, ਇਹ ਵੀ ਸਹੀ ਹੈ, ਮਤਲਬ ਸਾਰੇ ਸਹੀ ਹੈ। ਉਸ ਤੋਂ ਬਾਅਦ ਖਾਲੀ ਥਾਂ ਭਰਨੀ ਆ। ਜੇਕਰ ਦੋ ਰੇਖਾਵਾਂ ਸੰਪਾਤੀ ਨੇ ਤਾਂ ਉਹਨਾਂ ਰੇਖੀ ਸਮੀਕਰਨਾਂ ਦੇ ਕਿੰਨੇ ਹੱਲ ਹੋਣਗੇ ਵੀ? ਅਨੇਕ ਜਾਂ ਫਿਰ ਅਨੰਤ ਹੱਲ। ਉਸ ਤੋਂ ਬਾਅਦ ਅੰਕਗਣਿਤਕ ਲੜੀ ਦਾ ਤੀਹਵਾਂ ਪਦ ਡੈਸ਼ ਹੈ, ਤਾਂ ਤੀਹਵਾਂ ਪਦ ਕੱਢ ਲਾਂਗੇ ਏ ਪਲੱਸ ਉਨੱਤੀ ਡੀ ਕਰਕੇ, ਠੀਕ ਹੈ। ਇਹ ਆਪਣੇ ਕੋਲ ਸੱਤ ਆ ਪੁੱਤ, ਡੀ ਆਪਣੇ ਕੋਲੇ ਮਾਈਨਸ ਤਿੰਨ ਆ ਜਾਊਗਾ, ਭਰ ਦਾਂਗੇ, ਇੱਥੋਂ ਕੱਢ ਲਾਂਗੇ, ਭਰ ਦਾਂਗੇ, ਠੀਕ ਹੈ। ਉਸ ਤੋਂ ਬਾਅਦ ਵੀ ਇੱਥੇ ਦੱਸਣਾ ਪੀ ਟੀ ਕਿਊ ਕੋਣ ਦੱਸਣਾ ਜਿਹੜਾ ਟੀ 'ਤੇ ਬਣੂਗਾ। ਜੇ ਇੱਥੇ ਸ ਇੱਕ ਸੌ ਦਸ ਬਣਿਆ ਤਾਂ ਇੱਥੇ ਕਿੰਨਾ ਬਣੂਗਾ ਵੀ? ਸੱਤਰ ਬਣੂਗਾ, ਇਹ ਤੁਹਾਨੂੰ ਪਤਾ ਹੀ ਹੈ। ਉਸ ਤੋਂ ਬਾਅਦ ਪੁੱਤ ਆਹ ਵਾਲਾ ਕੁਐਸਚਨ ਵੀ ਜਿਹੜਾ ਹੈਗਾ ਇਹ ਆਪਣੇ ਹੈਗੇ ਆ ਬੁੱਕ ਦੇ ਵਿੱਚ। ਇਹਨਾਂ ਵਿਚਕਾਰ ਦੀ ਦੂਰੀ ਆਪਾਂ ਨੂੰ ਦਿੱਤੀ, ਐਕਸ ਦਾ ਮੁੱਲ ਦੱਸਣਾ, ਠੀਕ ਹੈ। ਦੂਰੀ ਸੂਤਰ ਲਾ ਕੇ ਪੰਜ ਦੇ ਬਰਾਬਰ ਰੱਖ ਦਾਂਗੇ, ਹੱਲ ਕਰ ਲਾਂਗੇ। ਬੁੱਕ 'ਚ ਹੈਗੇ ਆ ਇਹੋ ਜਿਹੇ ਕੁਐਸਚਨ ਆਪਣੇ ਕੋਲ।
ਜੇਕਰ ਚੱਕਰ ਦਾ ਅਰਧ ਵਿਆਸ ਆਰ ਹੈ ਵੀ, ਤਾਂ ਉਹਦਾ ਖੇਤਰਫਲ ਕਿੰਨਾ ਹੋਊਗਾ ਵੀ? ਪਾਈ ਆਰ ਦੀ ਦੋ ਹੋਊਗਾ, ਜੇ ਅਰਧ ਵਿਆਸ ਆਰ ਹੈ, ਠੀਕ ਹੈ। ਜੇ ਆਪਾਂ ਨੂੰ ਵਿਆਸ ਦਿੱਤਾ ਹੁੰਦਾ ਵੀ ਵਿਆਸ ਆਰ ਹੈ, ਫਿਰ ਆਪਾਂ ਕੀ ਕਰਦੇ ਵੀ ਪਾਈ ਆਰ ਸਕੁਅਰ ਬਟਾ ਚਾਰ ਬਣ ਜਾਂਦਾ, ਕਿਉਂਕਿ ਅਰਧ ਵਿਆਸ ਤਾਂ ਆਪਾਂ ਨੂੰ ਡੀ 'ਚ ਕੱਢਣਾ ਹੁੰਦਾ, ਵਿਆਸ 'ਚ ਕੱਢਣਾ ਹੁੰਦਾ, ਅਰਧ ਵਿਆਸ ਆਰ ਹੁੰਦਾ ਤਾਂ ਉਸ ਹਿਸਾਬ ਨਾਲ ਆਪਾਂ ਕੱਢ ਲੈਂਦੇ ਡੀ ਦੇ ਹਿਸਾਬ ਨਾਲ, ਠੀਕ ਹੈ। ਪਾਈ ਡੀ ਸਕੁਅਰ ਅਪੋਨ ਚਾਰ ਬਣ ਜਾਂਦਾ। ਸ਼ੰਕੂ ਦੀ ਕੁੱਲ ਸਤ੍ਹਾ ਦਾ ਖੇਤਰਫਲ ਪਾਈ R L plus pi R ਦੀ ਦੋ ਹੁੰਦਾ ਹੈ, ਇੱਥੇ ਭਰ ਦਾਂਗੇ। ਉਹ ਘਟਨਾ ਜਿਸ ਦਾ ਵਾਪਰਨਾ ਨਿਸ਼ਚਿਤ ਹੈ ਵੀ ਸੰਭਾਵਨਾ ਉਹਦੀ ਕਿੰਨੀ ਹੈ? ਇੱਕ ਹੈ, ਅਤੇ ਉਹ ਨਿਸ਼ਚਿਤ ਘਟਨਾ ਕਹਾਉਂਦੀ ਹੈ, ਬਿਲਕੁਲ ਠੀਕ ਹੈ। ਉਸ ਤੋਂ ਬਾਅਦ ਦੋ ਅੰਕਾਂ ਵਾਲੇ, ਇਹ ਵੀ ਆਪਣੇ ਬੁੱਕ 'ਚੋਂ ਆ ਵੀ ਮਮਾ ਸਵਾ ਤਾਂ ਲੱਲਾ ਸਵਾ ਪਤਾ ਕਰਨਾ। ਦੋ ਸੰਖਿਆਵਾਂ ਦਾ ਗੁਣਨਫਲ ਬਰਾਬਰ ਮਮਾ ਸਵਾ ਨਾਲ ਲੱਲਾ ਸਵਾ, ਉਹ ਕੱਢ ਲਾਂਗੇ ਉੱਥੋਂ। ਸਿਫਰ ਪਤਾ ਕਰਨੇ ਆ, ਜਾਂ ਫਿਰ ਆ ਵੀ ਦੇਖੋ ਪੁੱਤ, ਬਾਰਾਂ ਸੈਂਟੀਮੀਟਰ ਅਰਧ ਵਿਆਸ ਵਾਲੇ ਚੱਕਰ ਦੀ ਕੋਈ ਜੀਵਾ ਕੇਂਦਰ ਤੇ ਇੱਕ ਸੌ ਵੀਹ ਬਣਾਉਂਦੀ ਹੈ। ਸੰਗਤ ਚੱਕਰ ਖੰਡ, ਅਰਧ ਵਿਆਸੀ ਖੰਡ ਦੇ ਵਿੱਚੋਂ ਤ੍ਰਿਭੁਜ ਦਾ ਖੇਤਰਫਲ ਵਿੱਚੋਂ ਘਟਾ ਦਾਂਗੇ। ਉਸ ਤੋਂ ਬਾਅਦ ਵੀ ਵੀਹ ਚੋਂ ਚਾਰ ਬਲਬ ਖਰਾਬ ਆ, ਖਰਾਬ ਬਲਬ ਦੀ ਕੀ ਸੰਭਾਵਨਾ? ਚਾਰ ਬਟਾ ਵੀਹ, ਮਤਲਬ ਇੱਕ ਬਟਾ ਪੰਜ ਹੋ ਜੂਗੀ। ਉਸ ਤੋਂ ਬਾਅਦ ਇਹ ਵਾਲੇ ਕੁਐਸਚਨ ਨੇ ਚਾਰ ਚਾਰ ਅੰਕਾਂ ਵਾਲੇ, ਉਮੀਦ ਆ ਪੁੱਤ ਤੁਸੀਂ ਕੀਤੇ ਹੋਣੇ ਆ। ਪਹਿਲਾਂ ਡਿਸਕ੍ਰਿਮੀਨੈਂਟ ਪਤਾ ਕਰੋ, d ਬਰਾਬਰ b square minus ਚਾਰ ਏ ਸੀ ਕੱਢ ਲਾਂਗੇ। ਉਸ ਤੋਂ ਬਾਅਦ ਸਮੀਕਰਨ ਦੇ ਵਿੱਚ p ਦਾ ਮੁੱਲ ਪਤਾ ਕਰੋ, ਮੂਲ ਬਰਾਬਰ ਹੋ ਜਾਣਾ। ਇਹਦੇ ਵਿੱਚ ਕੀ ਕਰਨਾ ਪੁੱਤ? ਡਿਸਕ੍ਰਿਮੀਨੈਂਟ ਕੱਢ ਕੇ ਬਰਾਬਰ ਜ਼ੀਰੋ ਰੱਖ ਲਓ, ਕਿਉਂਕਿ ਆਪਾਂ ਨੂੰ ਪਤਾ ਨਾ ਮੂਲ ਬਰਾਬਰ ਉਦੋਂ ਹੁੰਦੇ ਆ ਜਦੋਂ ਡਿਸਕ੍ਰਿਮੀਨੈਂਟ ਬਰਾਬਰ ਜ਼ੀਰੋ ਹੁੰਦਾ। ਤਾਂ ਅਸੀਂ ਇਹਦੇ ਵਿੱਚ ਕੀ ਕਰਾਂਗੇ? B square minus ਚਾਰ ਏ ਸੀ ਕੱਢ ਲਾਂਗੇ, ਉਹਨੂੰ ਬਰਾਬਰ ਜ਼ੀਰੋ ਕਰ ਦਾਂਗੇ, ਉੱਥੋਂ ਸਾਡਾ p ਨਿਕਲ ਜੂਗਾ, ਠੀਕ ਹੈ। ਉਸ ਤੋਂ ਬਾਅਦ ਵੀ ਏ ਪੀ ਆ, ਇਹਦੇ ਵਿੱਚ ਕਹਿੰਦੇ ਕੋਈ ਪਦ ਇੱਕ ਸੌ ਇਕਵੰਜਾ ਹੈਗਾ ਮਾਈਨਸ ਦਾ, ਤਾਂ ਤੁਸੀਂ ਕੀ ਕਰਨਾ, ਇਸ ਏ ਪੀ ਦੇ ਵਿੱਚ n ਕੱਢ ਦਾਂਗੇ। ਏ ਐਨ ਦੀ ਵੈਲਿਊ ਹੈ ਜਿਹੜੀ ਆਪਾਂ ਮਾਈਨਸ ਇੱਕ ਸੌ ਇਕਵੰਜਾ ਲੈ ਕੇ ਕੱਢਾਂਗੇ, ਏ ਤੇ ਡੀ ਇੱਥੋਂ ਨਿਕਲ ਜੂ, ਠੀਕ ਹੈ। ਐਨ ਕੱਢਣਾ, ਜੇ ਪੁੱਤ ਇਹ ਕੋਈ ਪੂਰਨ ਸੰਖਿਆ ਆ ਗਈ, ਪੂਰੀ ਆ ਗਈ, ਮਤਲਬ ਤੇਈ ਪੱਚੀ ਇਹੋ ਜਿਹਾ ਕੁਛ ਆ ਗਿਆ, ਤਾਂ ਐਨ ਹੈਗਾ ਇਹ। ਜੇ ਇਹ ਫਰੈਕਸ਼ਨ ਦੇ ਵਿੱਚ ਆਉਂਦਾ, ਭਿੰਨ ਦੇ ਵਿੱਚ ਆ ਗਿਆ ਵੀ ਪੰਦਰਾਂ ਬਟਾ ਤਿੰਨ ਜਾਂ ਕਿਸੇ 'ਚ ਵੀ ਆ ਗਿਆ, ਮਾਈਨਸ 'ਚ ਆ ਗਿਆ, ਤਾਂ ਇਹ ਇਸ ਦਾ ਪਦ ਨਹੀਂ ਹੈ, ਠੀਕ ਹੈ। ਉਸ ਤੋਂ ਬਾਅਦ ਆਹ ਵਾਲਾ ਕੁਐਸਚਨ ਤੁਹਾਡੀ ਬੁੱਕ 'ਚ ਬਹੁਤ ਇੰਪੋਰਟੈਂਟ ਹੈ, ਦੋਨੇ ਹੀ ਬੁੱਕ 'ਚੋਂ ਹੈ। ਛੇ ਸੌ ਛੱਤੀ ਜੋੜਫਲ ਪ੍ਰਾਪਤ ਕਰਨ ਲਈ ਇਹਦੇ ਵਿੱਚ ਕਿੰਨੇ ਪਦ ਲੈਣੇ ਚਾਹੀਦੇ? ਜੋੜਫਲ ਵਾਲਾ ਫਾਰਮੂਲਾ ਲਾਉਣਾ ਕਿਉਂਕਿ ਜੋੜ ਲਿਖਿਆ ਹੋਇਆ, ਅਤੇ ਕੀ ਕਰਨਾ, ਐਨ ਕੱਢਣੀ ਹੈ, ਠੀਕ ਹੈ। ਦੋ ਘਾਤੀ ਸਮੀਕਰਨ ਬਣਾ ਕੇ ਨਿਕਲੂਗੀ। ਆਹ ਸਿੱਧਾ ਹੀ ਆ ਵੀ ਵਿਭਾਜਨ ਸੂਤਰ ਲਾਉਣਾ ਗਾ, ਪੀ ਦੇ ਨਿਰਦੇਸ਼ਾਂਕ ਤੁਸੀਂ ਕੱਢਣੇ ਆ। ਉਸ ਤੋਂ ਬਾਅਦ ਪੁੱਤ ਆਹ ਵਾਲਾ ਕੁਐਸਚਨ ਹੈ ਅੱਠ ਪੁਆਇੰਟ ਤਿੰਨ ਦੇ ਵਿੱਚੋਂ ਸਿੱਧ ਕਰਨਾ, ਕੋਈ ਜਾਹ ਨਹੀਂ ਹੈਗੀ, ਹੈ ਨਾ, ਇੱਕ ਪਾਸੋਂ ਚੱਕ ਕੇ ਦੂਜੇ ਪਾਸੋਂ ਪ੍ਰੂਵ ਕਰ ਦੋਗੇ। ਉਸ ਤੋਂ ਬਾਅਦ ਮੀਨਾਰ ਦੇ ਸਿਖਰ ਦਾ ਅਜਾਨ ਕੋਣ ਤੀਹ ਹੈ ਇਮਾਰਤ ਦੇ ਬਿੰਦੂ ਤੋਂ, ਇਹ ਵੀ ਤਿਕੋਣਮਿਤੀ ਦੇ ਉਪਯੋਗ 'ਚੋਂ ਇਹ ਵੀ ਤੁਸੀਂ ਕੀਤਾ ਹੋਣਾ। ਇਹ ਵੀ ਸਾਰੇ ਆਹ ਜਿਹੜੇ ਜਿੰਨੇ ਬਾਰ੍ਹਵਾਂ ਤੇਰ੍ਹਵਾਂ ਕੁਐਸਚਨ ਹੈ, ਆਹ ਐਗਜ਼ਾਮਪਲ ਆ ਗਈ, ਇਹ ਸਾਰੇ ਬੁੱਕ 'ਚੋਂ ਆ ਪੁੱਤ, ਠੀਕ ਹੈ, ਤੁਸੀਂ ਕਰ ਲਏ ਹੋਣੇ ਆ। ਉਸ ਤੋਂ ਬਾਅਦ ਛੇ ਨੰਬਰ ਦੇ ਵਿੱਚ ਵੀ ਪਹਿਲਾ ਹੈਗਾ ਪ੍ਰਤੀਸਥਾਪਨ ਵਿਧੀ ਨਾਲ ਹੱਲ ਕਰੋ, ਦੂਸਰਾ ਵਿਲੋਪਨ ਵਿਧੀ ਨਾਲ ਹੱਲ ਕਰੋ। ਦੋਨੇ ਵਿਧੀਆਂ ਤੁਸੀਂ ਕੀਤੀਆਂ ਹੋਈਆਂ, ਕਰ ਸਕਦੇ ਹੋ, ਈਜ਼ੀ ਹੈ। ਪੰਦਰਵਾਂ ਕੁਐਸਚਨ ਆ ਜਿਹੜਾ ਥੇਲ ਥਿਊਰਮ ਆ ਵੀ ਜੇ ਨਹੀਂ ਆਉਂਦੀ ਤਾਂ ਫਿਰ ਚੱਕਰ ਦੇ ਵਿੱਚੋਂ ਬਾਹਰੀ ਬਿੰਦੂ ਤੋਂ ਖਿੱਚੀਆਂ ਸਪਰਸ਼ ਰੇਖਾਵਾਂ ਬਰਾਬਰ ਹੁੰਦੀਆਂ, ਇਹ ਕਰ ਸਕਦੇ ਹਾਂ। ਉਸ ਤੋਂ ਬਾਅਦ ਇਹ ਇੰਪੋਰਟੈਂਟ ਆ ਕਾਫੀ ਹੈ ਨਾ, ਮੱਧਮਾਨ ਅਠਾਰਾਂ ਦਿੱਤਾ, ਅਗਿਆਤ ਵਾਰੰਵਾਰਤਾ ਐਫ ਪਤਾ ਕਰੋ, ਹੱਲ ਕਰ ਲਾਂਗੇ। ਮੱਧਮਾਨ ਵਾਲਾ ਫਾਰਮੂਲਾ ਲਾ ਕੇ ਅਠਾਰਾਂ ਦੇ ਬਰਾਬਰ ਰੱਖ ਦਾਂਗੇ, ਐਫ ਆਪਣੇ ਕੋਲੇ ਕਿੰਨੀ ਆ ਜੂ ਪੁੱਤ ਇਹਦੇ ਵਿੱਚ? ਵੀਹ ਆ ਜੂ।
ਨੈਕਸਟ ਹੈ ਵੀ ਜੇ ਇਹ ਨਹੀਂ ਆਉਂਦਾ ਤਾਂ ਬੋਲ ਕੱਢ ਦਿਓ, ਠੀਕ ਹੈ। ਈਜ਼ੀ ਪੇਪਰ ਹੈ ਇਹ। ਦੇਖੋ ਦੇਖੋ ਪੁੱਤ ਪੁੱਤ ਤੁਸੀਂ ਇਸ ਪੇਪਰ ਲਈ ਨਾ, ਇਹ ਤੁਹਾਨੂੰ ਇੱਕ ਸੈਂਪਲ ਪੇਪਰ ਹੈ, ਇਹਦੇ ਵਿੱਚੋਂ ਕੁਐਸਚਨ ਆ ਸਕਦੇ ਆ, ਨੋ ਡਾਊਟ ਇੰਪੋਰਟੈਂਟ ਹੈ, ਪਰ ਗੱਲ ਇਹ ਹੈ ਵੀ ਤੁਹਾਨੂੰ ਤਿਆਰੀ ਹੈ ਜਿਹੜੀ ਪੂਰੇ ਮੈਥ ਦੀ ਹੀ ਕਰਨੀ ਪੈਣੀ ਹੈ ਜੇ ਤੁਸੀਂ ਵਧੀਆ ਨੰਬਰ ਆ ਜਿਹੜੇ ਪੂਰੇ 'ਚ ਪੂਰੇ ਨੰਬਰ ਲੈਣੇ ਆ। Thank you ਬੇਟਾ।